ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਕਹਾਣੀ ਅੱਗੋਂ ਸ਼ੁਰੂ ਕਰੀਏ, ਭੈਣ ਦੇ ਸੁਪਨਿਆਂ ਦਾ ਅੰਤ। ਜੀਤੋ ਦੀਪ ਦੀ ਸੱਸ ਅੱਗ ਬਬੂਲਾ ਹੁੰਦੀ ਹੋਈ, ਮੇਰੇ ਪੋਤੇ ਨੇ ਨਹੀਂ ਜਾਣਾ ਕਿਤੇ। ਤੂੰ ਆਪ ਦੀ ਭੈਣ ਲੈ ਕੇ ਜਾਣੀ ਤਾਂ ਲਿਜਾ ਸਕਦਾ ਆ, ਪਰ ਮੈਂ ਆਪਣਾ ਪੋਤਾ ਦਰਵਾਜ਼ਿਓਂ ਬਾਹਰ ਨਹੀਂ ਹੋਣ ਦਿੰਦੀ। ਗਗਨ ਮਿੰਨਾ ਜਿਹਾ ਹੱਸਦਿਆਂ ਹੋਇਆ, ਮੈਂ ਪੁੱਛ ਨਹੀਂ ਰਿਹਾ, ਤੁਹਾਨੂੰ ਦੱਸ ਰਿਹਾ ਆ। ਨਾਲੇ ਤੁਹਾਡੇ ਕੋਲੋਂ ਤਾਂ ਆਪਣਾ ਮੁੰਡਾ ਨਾ ਸਾਂਭਿਆ ਗਿਆ, ਆ ਪੋਤੇ ਨੂੰ ਕਿੱਥੋਂ ਸਾਂਭ ਲਵੇਂਗੀ? ਆਪਣੇ ਮੁੰਡੇ ਨੂੰ ਤਾਂ ਅਕਲ ਦੇ ਨਹੀਂ ਹੋਈ, ਪੋਤੇ ਨੂੰ ਕੀ ਅਕਲ ਦੇਣੀ? ਨਾਲੇ ਤਲਾਕ ਤੋਂ ਬਾਅਦ ਬੱਚਾ ਮਾਂ ਕੋਲ ਰਹਿੰਦਾ ਆ। ਦੀਪ ਦੀ ਸੱਸ ਫਟਾਫਟ ਉੱਠ ਕੇ ਖੜ੍ਹੀ ਹੁੰਦੀ ਹੋਈ, ਕਿਹੜਾ ਤਲਾਕ? ਮੀਆਂ ਬੀਵੀ 'ਚ ਬਹੁਤ ਵਾਰ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ। ਗਗਨ ਦੀਪ ਦੀ ਸੱਸ ਦੀ ਗੱਲ ਵਿੱਚ ਹੀ ਟੋਕਦਿਆਂ ਹੋਇਆ, ਤੂੰ ਤੂੰ ਮੈਂ ਮੈਂ ਮੀਆਂ ਬੀਵੀ 'ਚ ਹੀ ਹੋਵੇ ਤਾਂ ਠੀਕ ਆ, ਜਦੋਂ ਘਰ ਦੇ ਸਿਆਣੇ ਖੁਦ ਲੜਾਈ ਕਰਾਉਣ ਲੱਗ ਜਾਣ, ਅੱਤਿਆਚਾਰ ਕਰਨ, ਉੱਥੇ ਧੀਆਂ ਨਹੀਂ ਵੱਸਦੀਆਂ। ਦੀਪ ਦੀ ਸੱਸ ਬੋਲੀ, ਕਾਕਾ ਭਰਾ ਵੀ ਭੈਣਾਂ ਦੇ ਘਰ ਪੱਟਣ ਨਹੀਂ ਆਉਂਦੇ, ਜਿਵੇਂ ਤੂੰ ਆਇਆ ਤਲਾਕ ਕਰਾਉਣ। ਗਗਨ ਬੋਲਿਆ, ਜੇ ਮੈਨੂੰ ਪਤਾ ਹੁੰਦਾ ਤਾਂ ਘਰ ਇੱਦਾਂ ਦਾ ਆ ਨਸ਼ੇੜੀ, ਕੁੱਟਮਾਰ ਤੇ ਕਲੇਸ਼ ਵਾਲਾ, ਮੈਂ ਤਾਂ ਇਹ ਘਰ ਦਸ ਸਾਲ ਪਹਿਲਾਂ ਹੀ ਪੱਟ ਦੇਣਾ ਸੀ। ਮਰਵਾਉਣੀ ਨਹੀਂ ਅਸੀਂ ਆਪਣੀ ਧੀ, ਤੁਸੀਂ ਕੀ ਜਾਣਦੇ ਧੀਆਂ ਦੀ ਕਦਰ? ਜਿਹੜੇ ਸੁੱਖਾਂ ਸੁੱਖ ਸੁੱਖ ਲੈਂਦੇ ਆ, ਉਹਨਾਂ ਨੂੰ ਪੁੱਛੋ ਧੀ ਕੀ ਹੁੰਦੀ ਆ। ਅਮਨ ਆਕੜ ਕੇ ਬੋਲਦਾ ਏ, ਆਹੋ ਤੁਸੀਂ ਤਾਂ ਅਨੋਖੀ ਧੀ ਲਈ ਆ ਸੁੱਖਾਂ ਨਾਲ, ਨਿਕਲੋ ਇੱਥੋਂ ਬਾਹਰ। ਗਗਨ ਅੰਦਰ ਜਾ ਕੇ ਹਰਮਨ ਨੂੰ ਜਗਾਉਣ ਲੱਗਦਾ। ਅਮਨ ਦੀਪ ਵੱਲ ਨੂੰ ਗੁੱਸੇ ਨਾਲ ਜਾਂਦਾ ਤੇ ਕਹਿੰਦਾ, ਘਰੋਂ ਬਾਹਰ ਪੈਰ ਸੋਚ ਸਮਝ ਕੇ ਪਾਵੀਂ, ਮੁੜ ਕੇ ਇਸ ਘਰ ਵਿੱਚ ਪੈਰ ਨਹੀਂ ਧਰਨ ਦੇਣਾ ਮੈਂ। ਗਗਨ ਅੰਦਰੋਂ ਹੀ ਅਮਨ ਦੀ ਗੱਲ ਦਾ ਜਵਾਬ ਦਿੰਦਾ, ਮੁੜ ਕੇ ਮੈਂ ਪੈਰ ਇੱਧਰ ਧਰਨ ਲਈ ਨਹੀਂ ਲੈ ਕੇ ਚੱਲਿਆ, ਹੁਣ ਦੀਪ ਨਹੀਂ ਤਲਾਕ ਦੇ ਪੇਪਰ ਹੀ ਆਉਣਗੇ। ਇੰਨਾ ਕਹਿ ਕੇ ਗਗਨ ਗਲੀ ਵਿੱਚ ਖੜ੍ਹੀ ਗੱਡੀ ਵਿੱਚ ਸਮਾਨ ਰੱਖਣ ਚਲਾ ਜਾਂਦਾ। ਅਮਨ ਦੀਪ ਨੂੰ ਵਾਲਾਂ ਤੋਂ ਫੜਦਾ ਹੋਇਆ, ਜੇ ਅੱਜ ਘਰੋਂ ਬਾਹਰ ਕਦਮ ਰੱਖਿਆ ਤਾਂ ਤੇਰੀਆਂ ਤੇ ਤੇਰੇ ਭਰਾ ਦੀਆਂ ਲੱਤਾਂ ਤੋੜ ਕੇ ਭੇਜੂ ਪਿੰਡ ਨੂੰ। ਦੀਪ ਵਾਲਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੀ ਪਰ ਨਾਕਾਮਯਾਬ ਹੁੰਦੀ, ਕਾਫ਼ੀ ਜ਼ੋਰ ਨਾਲ ਆਪਣਾ ਆਪ ਛੁਡਾ ਪਾਉਂਦੀ। ਗਗਨ ਜ਼ੋਰ ਨਾਲ ਇੱਕ ਦੋ ਝਟਕੇ ਵੀ ਦੇ ਦਿੰਦਾ ਵਾਲਾਂ ਤੋਂ ਫੜ ਕੇ ਤੇ ਜ਼ੋਰ ਨਾਲ ਲੱਤ ਵੀ ਦੀਪ ਦੇ ਮਾਰ ਦਿੰਦਾ।
ਗਗਨ ਭੱਜ ਕੇ ਅੰਦਰ ਆਉਂਦਾ, ਗੁੱਸੇ ਨਾਲ, "ਖੜ੍ਹ ਜਾ ਤੂੰ!" ਤੇ ਅਮਨ ਦੀ ਉਸੇ ਲੱਤ 'ਤੇ ਜ਼ੋਰ ਨਾਲ ਚੁੱਲ੍ਹੇ 'ਚ ਜਲਦੀ ਹੋਈ ਲੱਕੜ ਕੱਢ ਕੇ ਮਾਰਦਾ। ਅਮਨ ਨੂੰ ਵਿਹੜੇ ਵਿੱਚ ਲੱਗੀ ਹੋਈ ਧਰੇਕ ਨਾਲ ਬੰਨ੍ਹ ਕੇ ਬਹੁਤ ਕੁਟਾਪਾ ਕਰਦਾ। ਦੀਪ ਦੀ ਸੱਸ ਜੀਤੋ ਜ਼ੋਰ-ਜ਼ੋਰ ਨਾਲ ਸਿਆਪਾ ਕਰਦੀ ਹੋਈ। "ਵੇ ਲੋਕੋ, ਮਾਰ ਦਿੱਤਾ ਮੇਰਾ ਪੁੱਤ, ਵੇ ਕੋਈ ਤਾਂ ਆਜੋ, ਖਸਮਾਂ ਪੱਟੀ ਨੇ ਪੇਕੇ ਸੱਦ ਕੇ ਮੇਰਾ ਪੁੱਤ ਮਰਵਾ ਦਿੱਤਾ, ਕੋਈ ਤਾਂ ਆਵੇ।" ਦੀਪ ਦੀ ਸੱਸ ਰੌਲਾ ਪਾਉਣ ਦੀ ਆਵਾਜ਼ ਸੁਣ ਕੇ ਦੀਪ ਦਾ ਸਹੁਰਾ ਤੇ ਆਂਢ-ਗੁਆਂਢ ਦੇ ਲੋਕ ਅਮਨ ਦੇ ਵਿਹੜੇ ਵਿੱਚ ਇਕੱਠੇ ਹੋ ਗਏ। ਦੀਪ ਦੇ ਸਹੁਰੇ ਨੇ ਗਗਨ ਨੂੰ ਪਰ੍ਹੇ ਹਟਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਗਗਨ ਦਾ ਗੁੱਸਾ ਹੁਣ ਸਬਰਾਂ ਦੇ ਸਾਰੇ ਬੰਨ੍ਹ ਤੋੜ ਚੁੱਕਿਆ ਸੀ। ਆਂਢ-ਗੁਆਂਢ ਵੀ ਖੜ੍ਹਾ ਸਭ ਦੇਖ ਰਿਹਾ ਸੀ, ਪਰ ਕਿਸੇ 'ਚ ਵੀ ਗਗਨ ਨੂੰ ਰੋਕਣ ਦੀ ਹਿੰਮਤ ਨਾ ਹੋਈ ਕਿਉਂਕਿ ਸਭ ਅਮਨ ਤੇ ਦੀਪ ਦੀ ਸੱਸ ਦੀਆਂ ਹਰਕਤਾਂ ਤੋਂ ਜਾਣੂ ਸਨ। ਸਭ ਦੀਪ ਦੇ ਹਾਲਾਤਾਂ 'ਤੇ ਤਰਸ ਖਾਂਦੇ ਸਨ, ਪਰ ਕਦੀ ਬੋਲ ਨਹੀਂ ਸਕੇ ਉਸਦੇ ਹੱਕ 'ਚ। ਇੱਕ ਦੋ ਔਰਤਾਂ ਸਨ ਜੋ ਦੀਪ ਦੀ ਸੱਸ ਦੀ ਹਮਾਇਤ ਕਰਦੀਆਂ ਸਨ, ਜੋ ਹਮਦਰਦੀ ਦੇ ਬਹਾਨੇ ਜੀਤੋ, ਦੀਪ ਦੀ ਸੱਸ ਦਾ ਘਰ ਪੱਟਦੀਆਂ ਸਨ ਤੇ ਜੀਤੋ ਸੋਚਦੀ ਸੀ ਉਹਨਾਂ ਵਰਗਾ ਹਮਦਰਦੀ ਜੀਤੋ ਦਾ ਹੋਰ ਕੋਈ ਪੂਰੇ ਪਿੰਡ ਵਿੱਚ ਨਹੀਂ ਹੈ। ਖੜ੍ਹੇ ਹੋਏ ਲੋਕਾਂ ਵਿੱਚ ਇੱਕ ਦੋ ਬੁੜ੍ਹੀਆਂ ਦੀਪ ਦੀ ਸੱਸ ਦੇ ਹੱਕ ਵਿੱਚ ਬੋਲੀਆਂ ਤੇ ਗੱਲੀਂ-ਬਾਤੀਂ ਜੀਤੋ ਦੇ ਕੰਨਾਂ ਵਿੱਚ ਜ਼ਹਿਰ ਭਰਨ ਲੱਗੀਆਂ, "ਹਾਏ ਨੀ ਆਹ ਚੰਗਾ ਕੰਮ ਆ, ਘਰ ਆ ਕੇ ਜਵਾਈ ਭਾਈ ਕੁੱਟ ਤਾ।" ਦੂਜੀ ਬੁੜ੍ਹੀ ਵੀ ਬਲਦੀ 'ਤੇ ਤੇਲ ਪਾਉਣ ਲੱਗੀ, "ਹੋਰ ਕੀ ਭੈਣੇ, ਨਾਲੇ ਘਰਵਾਲੀ ਦਾ ਜਿਗਰਾ ਦੇਖ, ਜ਼ਰਾ ਰਹਿਮ ਨਹੀਂ ਆਉਂਦਾ, ਕੋਲ ਖੜ੍ਹ ਕੇ ਕੁਟਵਾ ਦਿੱਤਾ।" ਇਹ ਸਾਰੀਆਂ ਗੱਲਾਂ ਜੀਤੋ 'ਤੇ ਬਹੁਤ ਹਾਵੀ ਹੋਈਆਂ। ਜੀਤੋ ਦੀਪ ਨੂੰ ਗੁੱਸੇ 'ਚ, "ਬਹਿ ਜੇ ਤੇਰਾ ਬੇੜਾ, ਮਰ ਜਾਣ ਤੇਰੇ ਸਕੇ, ਨੀ ਉੱਜੜ ਜਾਵੇ ਤੇਰਾ ਪੇਕਾ ਸਾਰਾ, ਨੀ ਕੱਖ ਨਾ ਰਵੇ," ਪਿੱਟ ਸਿਆਪਾ ਕਰਦੀ ਹੋਈ। ਹੁਣ ਨਾ ਤਾਂ ਦੀਪ 'ਤੇ ਕੋਈ ਅਸਰ ਹੋ ਰਿਹਾ ਸੀ, ਨਾ ਹੀ ਗਗਨ ਨੇ ਜ਼ਰੂਰੀ ਸਮਝਿਆ ਸੀ ਕਿਸੇ ਦੀਆਂ ਗੱਲਾਂ 'ਤੇ ਧਿਆਨ ਦੇਣਾ। ਕਾਫ਼ੀ ਲੋਕ ਵਿੱਚ-ਵਿੱਚ ਕਹਿ ਰਹੇ ਸੀ, "ਚੰਗਾ ਹੀ ਹੋਇਆ, ਜੀਤੋ ਵੀ ਵੱਡੀ ਥਾਣੇਦਾਰਨੀ ਬਣੀ ਫਿਰਦੀ ਸੀ, ਜ਼ੁਲਮ ਕਰਦੀ ਸੀ, ਐਨੀ ਚੰਗੀ ਨੂੰਹ ਤੇ ਕਦਰ ਕੋਈ ਨਹੀਂ ਸੀ ਇਹਨੂੰ, ਹੁਣ ਮਿਲਜੂ ਇਹਨੂੰ ਅਕਲ।" ਫਿਰ ਕਾਫ਼ੀ ਲੋਕਾਂ ਨੇ ਗਗਨ ਨੂੰ ਅਮਨ ਕੋਲੋਂ ਪਰ੍ਹੇ ਕੀਤਾ ਤੇ ਗੱਲੀਂ-ਬਾਤੀਂ ਸਮਝਾਇਆ ਕਿ ਬੈਠ ਕੇ ਗੱਲ ਕਰ ਲਓ, ਕੁੱਟ-ਮਾਰ ਨਾਲ ਕਿਹੜਾ ਇਹਨਾਂ ਸੁਧਰਨਾ ਆ, ਇਹ ਮੋਟੇ ਚੰਮ ਦਾ ਆ। ਗਗਨ ਗੁੱਸੇ ਵਿੱਚ ਦੀਪ ਨੂੰ ਤੇ ਹਰਮਨ ਨੂੰ ਬਾਹੋਂ ਫੜ ਕੇ ਗੱਡੀ ਵੱਲ ਲਿਜਾਣ ਲੱਗਦਾ ਤਾਂ ਦੀਪ ਦਾ ਸਹੁਰਾ ਹੱਥ ਜੋੜ ਕੇ ਗਗਨ ਦੇ ਅੱਗੇ ਖੜ੍ਹ ਜਾਂਦਾ, "ਰੁਕ ਜਾ ਪੁੱਤ, ਐਡੀ ਕਾਹਲ ਨਾ ਕਰ, ਆਪਾਂ ਬੈਠ ਕੇ ਗੱਲ ਕਰਦੇ ਆਂ।"
ਗਗਨ ਗੁੱਸੇ 'ਚ, "ਬੱਸ ਬਜ਼ੁਰਗੋ, ਹੱਥ ਜੋੜ ਕੇ ਗੁਨਾਹਗਾਰਾਂ ਨੂੰ ਹੋਰ ਮੌਕਾ ਦੇਣ ਲਈ ਨਾ ਆਖੋ। ਜੇ ਚੰਗੇ ਸੰਸਕਾਰ ਦਿੱਤੇ ਹੁੰਦੇ ਤਾਂ ਆਹ ਹੱਥ ਅੱਜ ਜੋੜਨੇ ਨਾ ਪੈਂਦੇ।" ਜੀਤੋ ਦੁਖੀ ਹੁੰਦੀ ਹੋਈ, "ਹਾਏ ਵੇ ਲੋਕੋ, ਇਹ ਭਰਾ ਥੋੜ੍ਹੀ ਆ।
ਇਹ ਤਾਂ ਭੈਣ ਦਾ ਘਰ ਪੱਟਣ ਵਾਲਾ ਆ।
ਲੈ ਚੱਲਿਆ ਮੇਰੀ ਨੂੰਹ ਤੇ ਪੋਤੇ ਨੂੰ। ਵੇ ਕੋਈ ਤਾਂ ਰੋਕੋ ਇਸ ਜੱਲਾਦ ਨੂੰ।" ਇੰਨਾ ਬੋਲ ਗਗਨ ਦੀਪ ਤੇ ਹਰਮਨ ਨੂੰ ਗੱਡੀ ਵਿੱਚ ਬਿਠਾ ਕੇ ਲੈ ਜਾਂਦਾ। ਦੀਪ ਗੱਡੀ ਵਿੱਚ ਬੈਠੀ ਗਗਨ ਵੱਲ ਹੀ ਦੇਖਦੀ ਰਹੀ। ਜੇ ਵੀਰਾ ਮੇਰਾ ਵਿਆਹ ਤੋਂ ਪਹਿਲਾਂ ਇੰਡੀਆ ਹੁੰਦਾ ਤਾਂ ਸ਼ਾਇਦ ਅੱਜ ਆਹ ਦਿਨ ਹੀ ਨਾ ਆਉਂਦਾ। ਮੇਰਾ ਵਿਆਹ ਹੀ ਨਹੀਂ ਸੀ ਹੋਣ ਦੇਣਾ ਵੀਰੇ ਨੇ। ਪਰ ਗਗਨ ਦੀਆਂ ਅੱਖਾਂ ਵਿੱਚ ਗੁੱਸੇ ਦੇ ਨਾਲ-ਨਾਲ ਹੰਝੂ ਵੀ ਸਨ ਕਿ ਕਿਵੇਂ ਉਹਨਾਂ ਦੀ ਲਾਡਲੀ ਇੰਨੀ ਨਰਕ ਭਰੀ ਜ਼ਿੰਦਗੀ ਕੱਟ ਰਹੀ ਸੀ ਤੇ ਸਾਨੂੰ ਖ਼ਬਰ ਹੀ ਕੋਈ ਨਹੀਂ। ਧੰਨਵਾਦ ਜੀ।